ਮੈਂ ਨਹੀਂ ਬੈਠ ਕਰਦੇ ਸਾਥ ਕਹੋ ਕੱਲੇ ਤਿੰਨ ਨੂੰ ਹੁੰਦਾ ਸੀਗਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਗੁਰੂ ਕਹਿੰਦੇ ਸਾਰੇ ਸੁਣ ਲਓ ਜੇ ਕੋਈ ਮੁਕਾ ਸਕਦਾ ਹੈ। ਸਾਥ ਕਹੋ ਸੁਣ ਲੇਵੋ ਸਭੈ, ਮਨ ਮੇਰੇ ਬਿਨ ਪ੍ਰੇਮ ਕੀਓ ਕਰ। ਮਹਾਰਾਜ ਕਹਿੰਦੇ ਪਾਇਆ ਹੀ ਉਹਨਾਂ ਨੂੰ ਜਿਹਨਾਂ ਨੇ ਪ੍ਰੇਮ ਕੀਤਾ ਤੇ ਜਾਂਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸੰਗਤ ਦੇ ਵਿੱਚ ਪਾਇਆ ਹੀ ਜਾਂਦਾ, ਪ੍ਰਾਪਤ ਵੀ ਉਹਨਾਂ ਨੂੰ ਹੁੰਦਾ ਹੈ, ਅਵਰਨਾ ਪ੍ਰਾਪਤ ਨਹੀਂ ਹੋ ਸਕਦਾ। ਤੇ ਸਤਿਗੁਰੂ ਜੀ ਉਹ ਅੱਖਾਂ ਹੋਰ ਨੇ, ਉਹ ਅੱਖਾਂ ਨੇ ਪ੍ਰੇਮ ਦੀਆਂ। ਨਾਨਕ ਸੇ ਅੱਖੜੀਆਂ ਬੇਅੰਤ ਜਿਨੀ ਵਿਸੰਦੋ ਮਾ ਪ੍ਰੀਤ, ਜਿਨ੍ਹਾਂ ਨਾਲ ਮੇਰਾ ਪਿਆਰਾਂ ਦੇ ਹੋਰ ਨੇ। ਤੇ ਮੇਰੇ ਸਤਿਗੁਰੂ ਕਹਿੰਦੇ ਨੇ ਉਹਨਾਂ ਅੱਖਾਂ ਦੇ ਅੱਗੇ ਰਹਿ ਅੰਧਕਾਰ ਛਾਇਆ ਹੋਇਆ ਹੈ, ਅਗਿਆਨਤਾ ਦਾ ਅੰਧਕਾਰ ਛਾਇਆ ਹੋਇਆ ਹੈ, ਅਗਿਆਨਤਾ ਦਾ। ਉਸ ਅੰਧਕਾਰ ਨੂੰ ਦੂਰ ਕੌਣ ਕਰਦਾ ਹੈ? ਗੁਰਬਾਣੀ। ਇਸ ਜਗ ਮਹਿ ਚਾਨਣ ਕਰਨ ਵਸੈ ਵਾਹਿਗੁਰੂ। ਗੁਰੂ ਦੀ ਬਾਣੀ, ਗੁਰੂ ਦੀ ਬਾਣੀ ਦਾ ਗਿਆਨ, ਗੁਰੂ ਦੀ ਬਾਣੀ ਦਾ ਗੁਰ। ਖਿਨ ਮਾਤਰ ਸਿਮਰਨ ਕੀਤਿਆਂ ਜਿਸ ਸਿਮਰੰਤ ਨਯਨ ਕੇ ਤਿਮਰ ਮਿਟੈ ਖਿਨ, ਜਿਸ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਜਿਸ ਸਤਿਗੁਰੂ ਨੂੰ ਸਿਮਰਨ, ਜਿਸ ਸਤਿਗੁਰੂ ਨੂੰ ਚੇਤੇ ਕੀਤਿਆਂ ਗੁਰੂ ਸਾਹਿਬ ਕਹਿੰਦੇ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਵਾਸਾ ਹੁੰਦਾ ਹੈ। ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ, ਜੇ ਸਤਿਗੁਰ ਸਿਮਰੰਤ ਜੀਅ ਕੀ ਤਪਤ ਮਿਟਾਵੈ। ਸਤਿਗੁਰੂ ਦਾ ਸਿਮਰਨ ਕੀਤਿਆਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਸ ਮਨ ਦੀ ਜਿਹੜੀ ਤਪਸ਼ ਹੈ, ਇਸ ਹਿਰਦੇ ਦੇ ਅੰਦਰ ਜਿਹੜੀ ਵਿਸ਼ੇ ਵਿਕਾਰਾਂ ਦੀ ਤਪਸ਼, ਜਿਹੜੀ ਵਿਸ਼ੇ ਵਿਕਾਰਾਂ ਦੀ ਤਪਸ਼ ਦੇ ਨਾਲ ਜਿਹੜਾ ਇਹ ਮਨ, ਵਿਕਾਰਾਂ ਦੀ ਤਪਸ਼ ਦੇ ਨਾਲ ਜਿਹੜਾ ਇਹ ਮਨ ਸੜ ਰਿਹਾ ਨਾ, ਸਤਿਗੁਰੂ ਕਹਿੰਦੇ ਜਿਹ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ। ਸਤਿਗੁਰੂ ਦਾ ਸਿਮਰਨ ਕੀਤਿਆਂ ਗੁਰੂ ਸਾਹਿਬ ਕਹਿੰਦੇ ਨੇ ਉਹ ਹਿਰਦੇ ਦੀ ਤਪਸ਼, ਕਿਉਂਕਿ ਕਲ ਤਾਤੀ ਠੰਡਾ ਹਰ ਨਾਉ, ਗੁਰੂ ਸਾਹਿਬ ਦਾ ਇਹ ਬਚਨ ਹੈ। ਆਓ ਮਹਾਂਪੁਰਸ਼ ਗੁਰੂ ਕੀ ਸੰਗਤ ਹਜ਼ੂਰੀ ਦੇ ਅੰਦਰ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਮਹਾਰਾਜ ਦਾ ਇੱਕ ਵਚਨ ਹੈ, ਪੜ੍ਹੀਏ ਪਿਆਰ ਨਾਲ। ਕਲ ਤਾਤੀ, ਮਹਾਰਾਜ ਕਹਿੰਦੇ ਕਲ ਯੁਗ ਠੰਡਾ ਕੀ ਇਹਦੇ ਵਿੱਚ? ਠੰਡਾ ਤੇਰਾ ਨਾਮ ਵਾਹਿਗੁਰੂ, ਕਲ ਯੁਗ ਤੱਤੀਆਂ ਹਵਾਵਾਂ ਵਾਲਾ। ਠੰਡਾ ਤੇਰਾ ਨਾਮ ਵਾਹਿਗੁਰੂ, ਕਲ ਯੁਗ ਤੱਤੀਆਂ ਹਵਾਵਾਂ ਵਾਲਾ। ਠੰਡਾ ਤੇਰਾ ਨਾਮ ਵਾਹਿਗੁਰੂ, ਕਲ ਯੁਗ ਤੱਤੀਆਂ ਹਵਾਵਾਂ ਵਾਲਾ। ਠੰਡਾ ਤੇਰਾ ਨਾਮ ਵਾਹਿਗੁਰੂ, ਠੰਡਾ ਤੇਰਾ ਨਾਮ ਵਾਹਿਗੁਰੂ, ਕਲ ਯੁਗ ਹਵਾਵਾਂ ਵਾਲਾ। ਨਾਮ ਵਾਹਿਗੁਰੂ, ਕਲ ਯੁਗ ਤੱਤੀਆਂ ਹਵਾ।